ਕਿਵੇਂ ਚਾਚਾ?
ਉਹ ਠੀਕ ਹੈ ਬੇਟੇ ਠੀਕ ਹੈ ਹੋਰ ਤੇਰੀ ਮੰਮੀ ਕਿਵੇਂ ਐ
ਹੋਰ ਆਹ ਠੀਕ ਆ ਮੇਰਾ ਵੀ ਮੰਮੀ ਦਾ ਹਾਲ ਪੁੱਛੀ ਜਾਂਦਾ ਮੇਰਾ ਵੀ ਪੁੱਛ ਲਿਆ ਕਰ ਕਦੇ।
ਨਹੀਂ ਮੈਂ ਹਾਲ ਤੱਕ ਲੋਕਾਂ ਨੂੰ ਨਹੀਂ ਪਤਾ ਲੱਗਣ ਦਿੱਤਾ ਹੈਗਾ ਮੈਨੂੰ ਭਾਵੇਂ 15 ਸਾਲ ਹੋ ਗਏ ਪੂਰਾ ਦਾਰੂ ਕੱਢਦੇ ਨੂੰ 15 ਸਾਲ ਨਹੀਂ
ਓਹੋ ਚਾਹ ਧਰਾਂ ਪਹਿਲਾਂ ਤਾਂ। ਆਏ ਹਾਏ। ਪਤਾ ਨਹੀਂ ਲੈ, ਮੈਨੂੰ ਤਾਂ ਕਹਿੰਦਾ ਸੀ ਕਿ ਮੈਂ ਵੱਡੇ ਘਰੇ ਜਾਇਆ ਮਾਂ, ਜੈ ਵੱਡਾ ਹਜੇ ਤੱਕ ਆਇਆ ਨਹੀਂ। ਦੇਖਾਂ ਤਾਂ ਸਹੀ, ਕਿਤੇ ਅੰਦਰ ਹੀ ਤਾਂ ਨਹੀਂ ਰਹਿ ਗਿਆ।
ਜਿਹੜਾ ਮੇਰੇ ਸਾਲ ਦਾ ਮਾਲ ਮਾੜਾ ਆ ਜੇ ਜਾਂ ਨਾ ਖਾਈਏ, ਉਹਦੇ ਤਾਂ ਹੁੰਦਾ 25 ਦੀ ਮੋਟਰ ਵਾਲਾ ਕੰਮ, ਤੇ ਜਿੱਦੇ ਬਿਨਾ ਪਾਛੜਾਂ ਦਾ ਲੱਗ ਜੇ ਕਾੜ ਮੋਟਾ ਜਾ, ਫਿਰ ਤਾਂ ਧਰਮ ਤੋਂ ਲਾ ਕੇ ਮੁੱਠੀਆਂ ਕੁੱਟਣੀਆਂ ਪੈਂਦੀਆਂ ਨੇ, ਆਂਤੜੀ ਨੂੰ ਸੋਜ ਆ ਜਾਂਦੀ ਹੈ ਜ਼ੋਰ ਲਾ ਲਾ ਕੇ। ਆ ਜਾ।
ਬੇ ਇੱਥੇ ਹੀ ਆ ਅੰਦਰ।
ਇਹ ਤਾਂ ਆਂਦੀ ਨਹੀਂ, ਉਹ ਆ ਗਈ।
ਬੇ ਬੋਲ ਪਾ।
ਹਾਂ।
ਦੇਖ ਲੈ, ਦੇਖ ਲੈ, ਹੁਣ ਐ ਪਤਾ ਲੱਗ ਗਿਆ ਵੀ ਗੇਟ 'ਚ ਆ ਕੇ ਖੜ ਗਈ। ਹਾਂ, ਪੈਰ ਦਿਸ ਗਏ ਹੋਣਗੇ ਥੱਲੋਂ। ਬੇ ਅੰਦਰ ਘਰ ਪਾ ਕੇ ਬਹਿ ਗਿਆ, ਨਿਕਲਿਆ।
ਨਾ ਮੈਂ ਤੇਰੇ ਬਾਰੇ ਬੋਲਦਾ ਹੁੰਨਾ? ਹੈ
ਦੇਖ ਲੈ, ਦੇਖ ਲੈ, ਵੇ ਜਮਾ ਹੀ ਨਹੀਂ, ਜਮਾ ਹੀ ਨਹੀਂ ਨਾ। ਘੱਟ ਝੋਲਸ ਲਿਆ ਕਰ ਹੈ, ਊਂ ਸਾਰਾ ਦਿਨ ਭੁੱਕੀ ਭੁੱਕੀ ਡੱਫੀ ਜਾਊਗਾ ਆਥਣੇ ਦਾਰੂ
ਮੇਰੇ ਸਾਲ ਦੀ ਮੇਰੇ ਤੇ ਮੱਚੀ ਜਾਂਦੀ ਹੈ, ਮੱਚੀ ਜਾਂਦੀ ਹੈ।
ਮੱਚਣਾ ਨਹੀਂ, ਇੱਕ ਤਾਂ ਊਂ ਗਰਮੀ ਐ, ਇੱਕ ਤੈਨੂੰ ਡੀਕ ਡੀਕ ਮੱਚਦੀ ਐ। ਹੈ ਚਾਹ ਤਰਾਉਂਦੀ ਆਹ ਕਰਦੀ ਸੀ ਜੈਖਣੇ ਤੇ ਮੈਂ ਵੀ ਨਾ ਤੇਰੇ ਨਾਲ ਮਗਜਮਾਰੀ ਕਰਦੀ, ਅੱਧੀਆਂ ਗੱਲਾਂ ਭੁੱਲ ਜਾਂਦੀਆਂ। ਚਾਹ ਤਰ ਕੇ ਆਈ ਆ, ਫੂਕ ਕੇ ਡੱਬਾ ਮੱਚ ਜੂ। ਮੈਨੂੰ ਕਹਿੰਦਾ ਸੀ ਚਾਹ ਕਰ ਦੇ।
ਨੀ ਵਗ ਜਾ, ਵਗ ਜਾ, ਆਹੀ ਇੱਕ ਜਗ੍ਹਾ ਬਚੀ ਹੈ ਜਿੱਥੇ ਮੈਂ ਕੱਲਾ ਸੁੱਖ ਨਾਲ ਬੈਠਦਾ, ਤੂੰ ਤਾਂ ਕਿਤੇ ਬੈਠਣ ਨਹੀਂ ਦੀ।
ਜੀ ਕਰਦਾ ਨਾ ਮਾਰ ਕੇ ਚਪਲੀ ਸਿਰ ਖੋਲ ਦਿਆਂ। ਆਥਣੇ ਦਾਰੂ ਡੱਫਣੀ ਐ, ਹੈ ਸਵੇਰੇ ਭੁੱਕੀ ਖਾਣੀ ਐ, ਦਿਨੇ ਜਿਹੜੀ ਅੱਗ ਸਵਾਹ ਮਿਲ ਚ ਮਰ ਜਾਣਾ, ਉਹ ਨਹੀਂ ਛੱਡਦਾ।
ਨਾ ਤੇਰਾ ਭੈਣ ਦੇ ਖਸਮ ਦੇ ਕਾਲਜਾ ਦੁਖਦਾ ਹੈ।
ਦੁਖਣਾ ਨਹੀਂ ਜਾਂਦਾ ਤਾਂ ਜੈਖਣੇ ਦਾ ਘਰੋਂ ਆ ਸਾਰਾ ਕੁਝ ਨਿਕਲਿਆ।
ਹਾਂ। ਨੀ ਵਗ ਜਾ, ਵਗ ਜਾ, ਮਾੜਾ ਮੋਟਾ ਕਰ ਲਾਂ ਦੇ ਰਾਮ ਦੇ ਪਲ।
ਮਰ ਜਾਣਾ।
ਆ ਹਾਂ ਚੱਲਿਆ ਕਰ। ਓ ਹੋ ਹੋ, ਮੇਰਾ ਸਾਲਾ ਇਹ ਵੀ ਬਹੁਤ ਵੱਡਾ ਕੰਮ ਹੈਗਾ। ਚੱਲ ਖੁੱਲ੍ਹ ਰਿਹਾ ਮਾੜਾ ਮੋਟਾ, ਹੱਥ ਧੋ ਕੇ ਮੈਂ ਪਹਿਲਾਂ ਇੱਧਰ।
ਆਏ ਹਾਏ ਓਏ, ਇਹੋ ਜਿਹੀ ਬਾਸਨਾ ਕਿਤੇ ਮਿਲਦੀ ਐ? ਕਦੇ ਨਹੀਂ ਮਿਲਦੀ ਇਹੋ ਜਿਹੀ ਬਾਸਨਾ ਹੈਂ। ਉਹ ਗੱਲ ਹੋ ਗਈ, ਛੱਡ ਪਰੇ ਮੇਰਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਗੋਹਾ ਨਹੀਂ ਹੋਣਾ। ਇਹ ਜਿਹਾ ਨਹੀਂ ਮਿਲਦਾ ਕਿਸੇ, ਬਾਹਰ ਲੋਕ ਭੱਜਦੇ ਫਿਰਦੇ ਨੇ, ਇਹੋ ਜਿਹੀ ਬਾਸਨਾ ਮਿਲ ਜੂ ਕਿਤੇ? ਨਹੀਂ ਮਿਲਦੀ ਜਾਗਰਾ। ਚੱਲ ਛੱਡ ਗਏ ਨੇ, ਆਏ ਹਾਏ, ਕਹਿੰਦਾ ਸ਼ੌਂਕ ਨਾਲ ਕੱਢੀ ਜੱਟ ਨੇ 2 ਫੁੱਟ ਤੋਂ ਲਾਟ ਫਿਰ ਫੜਦੀ। ਮੈਂ ਤਾਂ ਜਾ ਕੇ ਕੱਢਣੀ ਐ ਜਾ ਕੇ ਤੂੰ ਪਹਿਲੀ ਲੋਕਾਂ ਨੂੰ ਸੁਣਾਈ ਜਾਂਦਾ, ਕੋਈ ਭੈਣ ਦਾ ਲੋੜਾ ਸੀਆਈਡੀ ਕਰਦਾ ਹੁੰਦਾ। ਕਿਉਂ ਲੋਕਾਂ ਦੀ ਭੈਣ ਦੇ ਹੱਥ ਲਾਇਆ ਕੋਈ ਆਪਾਂ ਨੂੰ ਫੜੂਗਾ ਕਹਿੰਦੇ ਆਪਾਂ ਕੀ ਡਰਦੇ ਆ? ਇਸ ਤਾਂ ਹੁਣ ਦੋ ਹੋ ਗਏ, ਦੋ ਭਾਈ ਹੋ ਗਏ, ਹੁਣ ਤਾਂ ਊਂ ਹੀ ਦੱਬਦੇ। ਚੱਲ ਜਾਗਰ ਚੱਲੀਏ। ਵਾਹ ਓਏ ਤੇਰੇ ਪੱਠੀ ਯਾਰ ਦੀ, ਓ ਪੱਠੀ ਯਾਰ ਦੀ ਸਰਗ ਦਾ ਝੂਟਾ ਕਦੇ ਨਾ ਵਿਚਾਲੇ ਖੜਦੀ। ਓਏ ਪੱਠੀ ਯਾਰ ਦੀ ਅੱਗ ਲਾਵਾਂ ਠੇਕਿਆਂ ਨੂੰ, ਪੱਠੀ ਯਾਰ ਦੀ ਸਰਗ ਦਾ ਝੂਟਾ। ਉਹ ਜੱਗ ਦਾ ਖੜਕਾ ਖੜਕਾ ਨੂੰ ਕਿਹੜਾ ਆਪਣਾ ਦਾ ਘਰ ਹੈ, ਲੰਘ ਗਿਆ ਸਰਕਾਰੀ ਸਾਹਮਣੇ। ਹੂੰ। ਓ ਜੱਲੇ।
ਆਈ ਨਹੀਂ ਹੈਗਾ ਇਹਨੂੰ ਚੱਕ ਕੇ ਪਰਾਂ ਡੇਗਦਾ। ਓਏ ਹਾਂ ਜਾਗਰਾ।
ਓਏ ਕੰਜਰ ਦਿਆ, ਤੂੰ ਇੱਥੇ ਹੀ ਖੜਿਆ, ਮੈਂ ਤੈਨੂੰ ਉੱਧਰ ਦੇਖੀ ਜਾਂਦਾ।
ਉਹ ਮੈਂ ਤਾਂ ਗੋਹਾ ਜਿਹਾ ਹਟਾ ਕੇ ਟਾਣੇ ਅੰਦਰੋਂ ਨਾਲੇ ਬਾਹਰੋਂ।
ਉਹ ਮੇਰੀ ਸੁਣ ਗੱਲ ਉਹਦਾ ਕੰਜੇ ਮੈਂ ਤੜਕੀ ਦੇ ਕੇ ਆਇਆ, ਬਾਲੇ ਮਾਰ ਰਹੀ ਪੂਰੀ ਤਿਆਰ ਹੋ ਰਹੀ ਹੈ ਕੰਡੇ ਤੇ ਜਿਹਨੂੰ।
ਹਾਂ ਉਹ ਗਰਮੀ ਦਾ ਦੇਖ ਭੈਣ ਦੇ ਖਸਮ ਦੀ ਕਿੰਨੀ ਪੈਂਦੀ ਆ, ਡੁੰਡਾ ਦਾ ਮਾਰੂ ਮਾਰੂ।
ਹੋਰ
ਤੂੰ ਐਂ ਕਰ, ਮੈਂ ਤੈਨੂੰ ਕਹਿਣਾ ਇਹ ਮੈਂ ਲਾਣਾ ਚਵਾਰੇ ਚੋਂ ਸਮਾਨ।
ਯਾਰ ਉਹੀ ਕਰਤੀ ਨਾ ਫੁੱਦੂ ਗੱਲ ਯਾਰ। ਉਹ ਭੈਣ ਹੁਣ ਤੁਰਤ ਪੈਰ ਤੇ ਕਹਿੰਦਾ, ਉਹੀ ਗੱਲ ਤੁਰਤ ਪੈਰ ਤੇ ਕਹਿੰਦਾ ਉਹ ਤੂੰ।
ਉਹ ਜੇ ਮੈਂ ਰਾਤ ਨੂੰ ਫੜਦਾ, ਰਾਤ ਨੂੰ ਐ ਕਹੂ ਵੀ ਤੇਰਾ ਚਵਾਰੇ 'ਚ ਕੀ ਕੰਮ ਹੈ, ਚਵਾਰੇ 'ਚ ਕੀ ਕੰਮ ਹੈ ਤੇਰਾ। ਹੁਣ ਤਾਂ ਦਿਨੇ ਮੈਂ ਸੌ ਬਹਾਨਾ ਲਾ ਦੂੰ, ਕੋਈ ਚੱਕਰ ਨਹੀਂ। ਤੂੰ ਐ ਕਰ ਬਾਈ ਬਣ ਕੇ ਬਾਹਰਲੀ ਸਾਈਡ ਖੜ ਜਾ, ਤਿੰਨੇ ਚੀਜ਼ਾਂ ਮੈਂ ਤੈਨੂੰ ਚਵਾਰੇ ਚੋਂ ਦੇਖਦਾ, ਤੂੰ ਗੁੱਛ ਕੇ ਸਾਈਡ ਤੇ ਕਰ ਲੈ। ਜੇ ਕਿਤੇ ਇਹਨੂੰ ਪਤਾ ਲੱਗ ਗਿਆ ਨਾ, ਇਹਨੇ ਕਰਨਾ ਕਲੇਸ਼, ਨਾਲੇ ਮਾਰੂਗੀ ਨੰਨਾ ਮੇਰੇ ਸਾਲੇ ਦੀ ਆਹ ਸਮਾਨ ਨਹੀਂ ਵਧੀਆ ਨਿਕਲ ਉਹ ਇਹ ਤਾਂ ਜਿਹੜੇ ਨੇ ਬਣਾਈਆਂ ਨੇ ਰੱਬ ਨੇ, ਉਹਦੇ ਜ਼- ਕਹਿਣੇ 'ਚ ਨਹੀਂ ਹੈਗੀਆਂ, ਬਸ 'ਚ ਨਹੀਂ ਹੈਗੀਆਂ।
ਤੇ ਤੂੰ ਯਾਰ ਆਪਦੀ ਤੀਵੀਂ ਲੋਟ ਨਹੀਂ ਆਉਂਦੀ, ਸੁਣ ਗਈ ਨਾ ਗੱਲ। ਹੋਰ ਤੂੰ ਅੱਜ ਕਰਨੀ ਕਰਨੀ, ਮੈਂ ਚਾਰਜ ਆਪਣੇ ਮੈਂ ਮਾਰੂ, ਮੇਰੇ ਕੋਲ ਅੱਖਾਂ ਕੱਢਦੀ ਨਾਲ ਤੇਰੀ ਤੀਵੀਂ। ਹੋਰ ਯਾਰ ਆਹ ਓਏ ਉਹ ਤਾਂ ਗੱਲ ਆਪਣੀ ਯਾਰੀ ਆ, ਮੈਂ ਤੈਨੂੰ ਗੱਲ ਕਰਦਾ।
ਉਹ ਕੋਈ ਨਾ ਇੱਧਰ ਦੀ ਪੈ ਕਰ ਇੱਧਰ ਦੀ ਕੱਢ ਕਰ, ਕੋਈ ਚੱਕਰ ਨਹੀਂ ਬਸ ਜਿੱਥੇ ਚਾਰ ਖਾਉਣੇ ਮੈਂ ਮਾਰਦਾ ਤੂੰ ਮਾਰ ਲਿਆ ਕਰ।
ਚੱਲ ਨਾ ਨਾ, ਮੈਂ ਤਾਂ ਕਹਿੰਦਾ ਚੱਲ ਛੇਤੀ ਆ ਜਾ ਕੰਜਰ ਦਾ ਨਿਮੇੜ ਦਾਂਗੇ ਆਪਣਾ, ਹੋਰ ਕੰਮ ਨਿਬੜ ਜੂਗਾ।
ਆ ਜਾ ਭੱਜਿਆ
ਲੱਗਿਆ ਤਾਂ ਮੈਨੂੰ ਸੀ ਵੀ ਜਾਗਰ ਲੰਘਿਆ ਹੈ। ਕਿਤੇ ਊਂ ਨਾ ਭੁਲੇਖਾ ਪਿਆ ਹੋਵੇ ਪਰ ਉਹਦੇ ਵਰਗਾ ਆਪਾਂ ਨਾ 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 ਮੈਨੂੰ ਭੁਲੇਖਾ ਕਿਵੇਂ ਪੈ ਸਕਦਾ ਹੈ?
ਉਹ ਭਰਜਾਈ ਇੱਕ ਗੱਲ ਦੱਸਾਂ, ਨੱਕ ਤਾਂ ਤੇਰਾ ਕੁੱਤਿਆਂ ਵਾਲੀ ਐ, ਕਦੋਂ ਮੈਂ ਇੱਥੇ ਹੋਵਾਂ ਨਾ, ਨਾਲ ਦੀ ਨਾਲ ਪਛਾਣ ਲੈਣੇ ਕੀ ਜਾਗਰ ਨੰਗੇ।
ਲੈ ਮੇਰਾ ਦਿਓਰ ਆਇਆ ਹੋਵੇ ਤੇ ਮੈਨੂੰ ਪਤਾ ਨਾ ਲੱਗੇ।
ਹਾਂ ਦੱਸ
ਹਾਂ ਇਹ ਗੱਲ ਤਾਂ ਹੈ
ਮੈਨੂੰ ਤਾਂ ਉਹਦੀ ਪਤਾ ਲੱਗ ਜਾਂਦਾ, ਢਹਿ ਜਾਣਾ ਘਰੇ ਆਉਂਦਾ ਜਦੋਂ।
ਕਿਉਂ ਕਚੀਚੇ ਚੱਬੀ ਜਾਨੀ ਐ?
ਨਾ ਚੱਬਾ ਨਾ ਜੀ।
ਇਹ ਦੰਦਾਸਾ ਮਾੜਾ ਹੁੰਦਾ, ਲੋਕਾਂ ਦਾ ਦੰਦਾਸਾ ਧਰਿਆ।
ਨਾ ਮੈਨੂੰ ਐਂ ਦੱਸ ਸੰਨੀ ਲਾਇਆ ਆ?
ਹਾਂ ਨਾ ਮੈਨੂੰ ਐਂ ਦੱਸ, ਸੰਨੀ ਰਲਿਆ ਟੱਡ ਕੇ ਮੂੰਹ ਕਹਤਾ ਬੋਕ ਵਰਗਾ। ਮੈਂ ਖੇਤ ਦੇ ਕੰਮ ਕਰਾਂ, ਘਰ ਦੇ ਕਰਾਂ?
ਨਾ ਸਵੇਰ ਦੀ ਤਾਂ ਮੈਂ ਲਾਤੀ, ਕਮ ਸੇ ਕਮ ਦੁਪਹਿਰ ਦੀ ਤਾਂ ਲਾ ਕੇ ਰੱਖ ਦੇ।
ਮੈਨੂੰ ਖੇਤ 100 ਕੰਮ ਨੇ, ਅੱਜ ਮੈਂ ਜਾਣਾ ਨਹੀਂ ਹੈਗਾ, ਹਲੇ ਸੀਰੀ ਆ ਜਾਊਗਾ।
ਨਾ ਕੈਲਾ ਆਇਆ, ਉਹਨੂੰ ਕਦੋਂ ਦੀ ਡੀਕੀ ਜਾਨੀ ਆ ਮੈਂ, ਉਹਨੇ ਮੂੰਹ ਨਹੀਂ ਦਿਖਾਇਆ ਆ ਕੇ ਜੇ
ਉਹ ਪ- ਭਰਜਾਈ ਤੈਨੂੰ ਕੀ ਦੱਸੀਏ, ਤੂੰ ਤਾਂ ਊਈਂ ਲੜਨ ਲੱਗ ਗਏ ਨੇ ਮੈਥੋਂ ਨਹੀਂ ਸਹਿ ਜਾਂਦਾ।
ਉਹ ਪਤਾ
ਮੀਟਿੰਗ 'ਚ ਬੈਠਣਾ ਯਾਰ ਜਾ ਕੇ ਆਪਾਂ ਨੇ ਯਾਰ।
ਇਹਨੂੰ ਕੀ ਪਤਾ ਹੈ, ਕੈਲਾ ਰਾਤ ਅਸੀਂ 3 ਵਜੇ ਆਵਾਂਗੇ, ਕਿਤਾ ਮੱਕੇ ਦਾ ਟੋਆ ਪੱਟ ਕੇ ਸਾਰਾ ਉਹਦੇ ਤਰਪਾਲ ਦੱਬ ਕੇ, ਤੇ ਦੂਜਾ ਜਿਹੜੇ ਦੋ ਕਿੱਲੇ ਖੜੇ ਨੇ ਮੱਕੇ ਦੇ ਹੋਰ ਮਾ ਕੇ ਆ, ਚਾਰ ਦਿਨ ਨੂੰ ਚਾਰ ਪਾਵਾਂਗੇ।
ਮੀਟਿੰਗ 'ਚ ਬੈਠਣਾ ਅਸੀਂ ਨੇ ਜਾ ਕੇ।
ਮੈਂ ਜਾਣਾ ਹੈ ਸਰਪੰਚ ਨਾਲ।
ਦੱਸ ਦੇ ਇਹਨੂੰ।
ਕਿੱਥੇ ਜਾਣਾ ਜੀ ਹੁਣ ਤੂੰ?
ਨੀ ਨੀ ਗਾਹਾਂ ਸਰਪੰਚੀ ਆਉਂਦੀ ਆ, 100 ਕੰਮ ਧੰਦੇ ਹੁੰਦੇ ਨੇਗੇ।
ਚਾਹ ਲਿਆਦਾ ਪਹਿਲਾਂ, ਚਾਹ ਤਾਂ ਪੀ ਜੋ।
ਓਏ ਚਾਹ ਚੂ ਨਹੀਂ ਪੀਂਦੇ ਕਿ ਕਾਹਨੂੰ ਕਾਲਜਾ ਫੂਕਣਾਗਾ
ਓਏ ਓਏ ਅਸੀਂ ਆਪੇ ਪੀ ਲਾਂਗੇ ਜਿਹੜੇ ਚੀਜ਼ ਅਸੀਂ ਨੇ ਪੀਣੀ ਹੁੰਦੀ ਹੈ।
ਕੀ ਕਿਹਾ?
ਓਏ ਚਾਹ ਤਾਂ ਮਹਾ ਕਾਲਜਾ ਫੂਕਦੀ ਐ, ਕਾਹਦੇ ਵਾਸਤੇ ਪੀਣੀ ਐ?
ਨਾ ਆ ਤੂੰ ਮੈਨੂੰ ਪਹਿਲਾਂ ਕੀ ਕਹਿ ਕੇ ਹਟਿਆ ਸੀ ਚਾਹ ਕਰਦੇ ਚਾਹ ਕਰਦੇ।
ਉਹ ਐਂ ਕਹਿੰਦਾ ਸਰਪੰਚ ਦੇ ਚਾਹ ਚੂ ਪੀ ਲਾਂਗੇ ਸਰਪੰਚ ਦੇ ਪੀ ਲਾਂਗੇ ਬਈ
ਉਹ ਸਰਪੰਚ ਕੋਲੇ ਪੀ ਲਾਂਗੇ ਗੱਡੀ ਗੱਲ ਹੋ ਗਈ ਫਿਰ।
ਨਾ ਚੂਹ ਪੀ ਲਾਂਗੇ ਦਾ ਕੀ ਮਤਲਬ ਹੈ ਦਿਓਰਾ? ਮੈਨੂੰ ਸਾਫ਼-ਸਾਫ਼ ਗੱਲ ਦੱਸ ਤੂੰ ਗੱਲ ਕਹਿਣਾ ਕੀ ਚਾਹੁੰਦਾ ਹੈ?
ਓਏ ਚ- ਇਹਦਾ ਉਹ ਬੌੜੀ ਕਲ ਕਹਿਣ ਕਿ ਹਾਂ ਹਾਂ ਉਹ ਕਹਿਣ ਲਈ ਅਸੀਂ
ਉਹ ਨਾਲ ਕਹਿ ਨਹੀਂ ਹੁੰਦੇ ਆਪਾਂ ਵੀ ਰੋਟੀ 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 ਖਾ ਲਾਂਗੇ, ਪਾਣੀ ਧਾਣੀ ਪੀ ਲਾਂਗੇ, ਚਾਹ ਚੂ ਪੀ ਲਾਂਗੇ।
ਮੇਰੀ ਗੱਲ ਸੁਣ ਲੈ ਜੀ
ਤਾਂ ਉਹ ਨਹੀਂ ਮੂੰਹ ਲਾਉਂਦੇ ਦਾਰੂ
ਹਾਂ
ਤੈਨੂੰ ਮੈਂ 20 ਵਾਰੀ ਕਹਿਤਾ ਵੀ ਇਹਦਾ ਸੰਗ ਛੱਡ ਦੇ, ਤੂੰ ਇਹਦੇ ਨਾਲ ਰਲਿਆ ਤਾਂ ਜਮਾ ਵਿਗੜੇਗਾ।
ਨੂੰ।
ਗਲਤ ਬਾਤ, ਗਲਤ ਬਾਤ, ਮੈਂ ਇਹਦੇ ਨਾਲ ਨਹੀਂ ਰਲਿਆ, ਇਹ ਮੇਰੇ ਨਾਲ ਰਲਿਆ। ਦੇਖ ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲੈ, ਸਿੱਧੀ ਜਿਹੀ ਗੱਲ ਆ, ਨਹੀਂ ਖੌਂਫੜੇ ਖਾਵੇਂਗੀ।
ਹੂੰ ਉਹ ਨਾਲ ਲੜਿਆ ਨਹੀਂ ਕਰਦੇ, ਮੇਰੀ ਗੱਲ ਸੁਣ ਲੈ।
ਪੂਰੀ ਸਰਵਿਸ ਕਰ ਦੂੰ ਚੇਤ ਕੇ ਹੂਟਰ ਵਾਂਗੂ ਹੁਣ ਬਦਲ ਦੂੰ ਮੋਬਾਈਲ ਮੈਂ ਤੂੰ ਚਾਬੀ ਲਿਆ ਕੇ ਦੇ ਮੈਨੂੰ ਚਵਾਰੇ ਦੀ
ਉਹ ਮੇਰੀ ਗੱਲ ਸੁਣ ਤੂੰ ਪ- ਪੱਗ ਪੁੱਗ ਪੱਗ ਪੁੱਗ ਬੰਨ ਲੈ ਜਾਣਾ ਹੈ। ਹੋਰ
ਮੇਰੇ ਬਿਨਾ ਰੋਟੀ ਨਹੀਂ ਦੇਣੀ ਕਿਸੇ ਨੇ, ਤੂੰ ਐਂ ਦੇਖ ਲੈ ਆਪੇ ਹੱਥ ਫੂਕਣੇ ਪੈਣਗੇ ਤੈਨੂੰ ਹਾਂ
ਤੂੰ ਮੇਰੀ ਗੱਲ ਸੁਣ ਲੈ ਧਿਆਨ ਨਾਲ ਨਹੀਂ ਹਾਂ, ਤੇਰੇ ਆਉਣ ਤੋਂ ਪਹਿਲਾਂ ਕਿਹੜਾ ਕੋਈ ਹੋਰ ਲੱਗ ਜਾਂਦੀਗਾ ਆਪੇ ਲਾਉਣ ਤੇ।
ਹਾਂ
ਫਿਰ ਠੀਕ ਆ ਮਚਾ ਲਈ ਹੱਥ ਭਾਈ।
ਤੂੰ ਜਾ ਜਾ ਤੁਰਦੀ ਬਣ, ਚਾਬੀਆਂ ਲੈ ਕੇ ਦੇ ਮੈਨੂੰ ਚਵਾਰੇ ਦੀਆਂ, ਉੱਪਰ 100 ਸਮਾਨ ਹੈ ਮੇਰਾ। ਮੈਂ ਤੂੰ ਗੱਲਾਂ ਮੈਂ ਪੱਗ ਬੰਨ ਲੈ ਤੇਰੀ
ਉਹ ਮੈਂ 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 ਸਮ- ਮੈਂ ਸਮਝਿਆ
ਇੱਕ ਮਿੰਟ ਤੂੰ ਮੈਨੂੰ ਚਾਰ ਵਾਰੀ ਕਹਿਤਾ ਚਾਬੀਆਂ ਲਿਆ ਤੇ, ਇਹੋ ਜਿਹਾ ਕਿਹੜਾ ਸਮਾਨ ਹੈ ਤੇਰਾ?
ਉਹ ਭੈਣ ਦੇ ਖਸਮਾਂ ਦੀ ਅਸਲਾ ਪੈ ਜਮਾ ਕਰਾ ਕੇ ਆਣਾ, ਊਂ ਸਿਰੇ ਸਿਰ ਚੜਦੀ ਫਿਰਦੀ ਐ
ਓਏ ਹੌਲੀ ਬੋਲੇ ਨੂੰ ਕੀ ਪਤਾ ਹੈ ਇਹ ਚੀਜ਼ਾਂ ਦਾ
ਮੈਂ ਤਾਂ ਤੇਰੇ ਕੋਲੇ ਹੁਣ ਤੱਕ ਕਦੇ ਜੀ ਅਸਲਾ ਨਹੀਂ ਵੇਖਿਆ, ਕਮਾਲ ਹੋ ਗਈ ਤੇਰੀ।
ਓਏ ਅਸਲ ਤਾਂ ਮੇਰੇ ਕੋਲੇ ਦੋ ਦੋ ਨੇ।
ਜੀ ਕਿਹੜੇ ਕਿਹੜੇ?
ਆਹ ਇੱਕ ਤਾਂ ਸਾਹਮਣੇ ਹੀ ਬੈਠੇ ਆ, ਲੋਕਾਂ ਦੇ ਪੱਟ 'ਚ ਆ, ਸਿਰ 'ਚ ਕੋਲੇ, ਤੂੰ ਤਾਂ ਸਿੱਧਾ ਇੱਥੇ ਵੱਜਦੀਆਂ, ਇੱਥੇ ਵੈਰ ਨੇ।
ਸਿੰਨੇ ਸਿੰਨੇ ਚ ਵੱਜਦੀਆਂ ਸਿੰਨੇ
ਆਹ ਦੇਖ ਲੈ ਜਾਗਰ, ਦੇਖ ਲੈ, ਇਹ ਸਿੱਧੀ ਗੱਲ ਦਿਲ ਵਿੱਚ ਦੀ ਲੰਘਦੀ ਐ।
ਆਰ ਪਾਰ ਹੋ ਜਾਂਦੀ ਆਰ ਪਾਰ
ਚੱਲ ਚੰਗਾ ਜੀ ਮੈਂ ਤੈਨੂੰ ਚਾਬੀ ਲਿਆ ਕੇ ਦਿੰਨੀ ਆ, ਤੂੰ ਵੀ ਹਟਦਾ ਨਹੀਂ।
ਹਾਂ ਚੰਗਾ ਅਸਲਾ ਤਾਂ ਜਾਗਰ ਕੋਲ ਵੀ ਆ, ਪਰ ਇਹ ਭੈਣ ਦਾ ਦਿਖਾਉਂਦਾ ਨਹੀਂ ਹੈਗਾ ਲੈ ਐ ਕਰ, ਮੈਂ ਪੱਗ ਬੰਨ੍ਹਣਾ।
ਮੈਂ ਮੈਂ ਲਿਖਾਉਂਦਾ ਨਹੀਂ ਕਿਸੇ ਨੂੰ, ਜੇਬ 'ਚ ਹੀ ਰੱਖਦਾ। ਹਾਂ।
ਚੰਗਾ, ਇਹਨੂੰ ਭਾਫ ਨਾ ਕੱਢਣੀ। ਇਹ ਤਾਂ ਮੇਰੇ ਹਾਲੇ ਕੁੱਤੇ ਵਾਲਾ ਨੱਕ ਹੈ ਤੈਨੂੰ ਪਤਾ ਸੁੰਦੀ ਸੁੰਦੀ ਕਿੱਥੇ ਤੱਕ ਵਗ ਜੂਗੀ
ਮਾਂ ਇਹਨੂੰ ਮੈਂ ਸਿੱਧੀ ਕਰ ਦੂੰਗਾ। ਉਹ ਇਹਨੂੰ ਕੀ ਪਤਾ ਕਿਹੜੀ ਮੀਟਿੰਗ 'ਚ ਬੈਠਣਾ ਆਪਣੇ।
ਬਾ ਮੈਂ ਪੱਗ ਬੰਨੇ ਮੈਂ ਆ ਗਿਆ ਆ ਗਿਆ ਮੈਂ ਆ ਗਿਆ
ਕਰਨਾ ਵਾਲਾ ਮੇਰੇ ਸਾਲੇ ਦੇ ਆ ਪਨਾ ਕੱਢ ਲਾਂਗੇ ਦੋ, ਮੈਂ ਜੋ ਕਹਿੰਦੇ ਬੋਤਲਾਂ ਅੱਜ 20 ਕੱਢਣੀਆਂ ਨੇ ਪਹਿਲੇ ਤੋੜਦੀਆਂ, ਇਹ ਕੀ ਯਾਦ ਰੱਖੂਗੀ।
ਬੂ ਮੈਂ ਮਰ ਜਾ, ਮੈਨੂੰ ਤਾਂ ਐ ਸੀ ਮੈਂ ਮਸ਼ੀਨ ਵਾਲੇ ਡੱਬੇ 'ਚ ਰੱਖੀ ਹੈ ਚਾਬੀ ਚਾਬੀ ਤਾਂ ਉੱਥੇ ਹੈ ਨਹੀਂ। ਜੇ ਚਾਬੀ ਨਾ ਥਿਆਈ ਮੈਨੂੰ ਮਾਰ ਦੂ। ਕੀ ਕਰਾਂ, ਕਿਤੇ ਟੰਗ ਟੁੰਗ ਤਾਂ ਨਹੀਂ ਦਿੱਤੀ ਮੈਂ? ਲੈ ਕਹਿੰਦੇ ਹੁੰਦੇ ਆ ਨਾ, ਸਾਹਮਣੇ ਕੁੱਛੜ ਕੁੜੀ ਸ਼ਹਿਰ ਢੰਡੋਰਾ ਜੈਵਟੀ ਸਾਹਮਣੇ ਪਈ ਨਹੀਂ, ਬੋਲ ਕੇ ਨਹੀਂ ਦੱਸ ਸਕਦੀ। ਚੱਲ ਦਫਾ ਹੋਣੀ, ਹੋਰ ਗੁੱਤਨੀ ਪਟਾਤੀ ਸੀ ਮੇਰੀ। ਬੋਲੂਗਾ। ਮੈਂ ਮਰ ਜਾ, ਜਮੇ ਹੀ ਨਹੀਂ ਸ਼ਰਮ ਮੰਨਦਾ, ਜਮੇ ਹੀ ਨਹੀਂ ਸ਼ਰਮ ਮੰਨਦਾ। ਨਾ ਤੂੰ ਦੇਖ ਲੈ, ਅੰਦਰ ਤੂੰ ਖਾਰਿਆਂ ਤੇ ਬੈਠਣਾ ਹੈ, ਬਾਹਰ ਨਿਕਲਿਆ। ਆਏ ਪੱਗ ਬੰਨਣ ਲੱਗਿਆ ਜਿਵੇਂ ਨੰਦ ਕਰਾਉਣੇ ਹੁੰਦੇ ਆ, ਦੇਖ ਲੈ ਕੀ ਲੱਛਣ ਕਰਦਾ ਇੱਥੇ ਬੈਠਾ।
ਓਏ ਆ ਗਿਆ। ਉਹ ਕਿਉਂ ਸੰਗ ਪੜਵਾਇਆ ਤੈਂ?
ਓਏ ਓਏ ਚੀੜੀ ਦੀ ਯਾਰ, ਉੱਥੇ ਚੀੜੀ ਬੈਠੀ, ਉਹਨੂੰ ਕਰਦੀ ਮੈਂ ਤਾਂ ਐ ਕਰਦੇ ਚੀੜੀ ਬੈਠੀ ਸੀ।
ਦੇਖ ਲੈ
ਨਾ ਮੇਰੀ ਸੁਣ ਗੱਲ, ਤੂੰ ਕੀ ਕਹਿੰਦੀ ਨੰਦ ਦੇ ਬੈਠਣ ਨੂੰ? ਨਹੀਂ ਮੈਂ ਤਾਂ ਇੱਕ ਵਾਰੀ ਬੈਠ ਕੇ ਪਛਤਾਉਣਾ।
ਤੂੰ ਬੈਠ ਕੇ ਪਛਤਾਉਣਾ ਹੈ।
ਹੋਰ ਨਾ ਕੀ?
ਪਛਤਾਉਂਦਾ ਹੋਏਗਾ ਫਿਰ ਹੁਣ ਮੈਂ ਤਾਂ ਜਾਣੋ ਰਹੀ। ਆ ਫੜ ਚਾਬੀ।
ਦੇਖ ਅੱਗ ਲੱਗਣੀ ਕਿਵੇਂ ਮੂੰਹ ਨੂੰ ਅੱਗ ਲਾਈ ਐ। ਓਏ ਤੂੰ ਖੜਾ ਹੋ ਜਾ ਬਾਈ।
ਹਾਂ।
ਲੰਮੀਆਂ ਤਾਣੀ ਪਿਆ। ਜਾ ਜਾ ਕੇ ਨਹਾ ਧੋ ਕੇ ਪੱਗ ਪੁੱਗ ਬੰਨ੍ਹ ਲਾ ਤੂੰ ਚੱਲ ਸਰਪੰਚ ਦੇ ਮੈਂ ਆਉਣਾ।
ਬਸ ਠੀਕ ਹੈ।
ਮੈਂ ਅਸਲਾ ਚੱਕ ਲਿਆਵਾਂ।
ਮੈਂ ਮੀਟਿੰਗ 'ਚ ਜਾ ਕੇ ਬਹਿਣਾ।
ਉਹ ਤੂੰ ਵਗ ਜਾ ਸਮਝਿਆ ਕਰ ਮੰਨਿਆ ਕਰਦੇ ਨੇ ਹਾਂ ਹਾਂ ਠੀਕ ਹੈ। ਨਾ ਲਈ ਕਿਤੇ ਐਂ ਡੰਗਾ ਸਾਰ ਲੈ। ਜਾ ਚੱਲ। ਹਾਂ ਹੁਣ ਓਏ, ਹੁਣ ਹੁਣ ਦੱਸ।
ਇਹ ਕੀ ਸੈਂਤਾਂ ਜੀਆਂ ਮਾਰਦਾ ਸੀ?
ਸਰਵ ਸਰਵਿਸ ਕਰਾਉਣੀ ਹੈ?
ਕੀ ਦੱਸ? ਆਪਦਾ ਜਾ ਕੇ ਸਮਾਨ ਚੱਕ ਲੈ ਜਿਹੜਾ ਚੱਕਣਾ ਮੈਨੂੰ ਬੈਠ ਜਾਣ ਦੇ 10 ਮਿੰਟ ਵਾ।
ਬਾਈ ਜਾਣੇ 10 ਮਿੰਟ ਸਿਰੇ ਸਿਰ ਚੜਦੀ ਜੰਨੀ ਐ ਥੌਲਾ ਕਰ ਦੂੰ ਮੇਰੇ ਸਾਲੇ ਦਾ ਮੈਂ। ਲੈ ਮਨਾ ਸ਼ੁਭ ਕੰਮਾਂ 'ਚ ਦੇਰੀ ਨਹੀਂ ਹੋਣੀ ਚਾਹੀਦੀ ਸਿਆਣੇ ਕਹਿੰਦੇ ਨੇ। ਆਹਾ ਹਾ ਸਮਾਨ ਤਾਂ ਸਾਰਾ ਹੈ। ਚੱਪਣ ਵਿੱਚੇ ਪਿਆ। ਹੂੰ। ਚੱਕ। ਹੋ ਜਾਗਰਾ।
ਓਏ ਹਾਂ ਓਏ।
ਬਗਾਵਾ।
ਉਹ ਫੜਾ ਦੇ ਮੈਂ ਧੁੱਪੇ ਖੜਾ ਮੱਚ ਗਿਆ ਕੰਜਰ ਦਿਆ
ਉਹ ਲੈ ਲੈ। ਆ
ਆਣ ਦੇ ਆਣ ਦੇ।
ਆਵੇ।
ਆਣ ਦੇ।
ਆਏਂ ਕਿਉਂ ਲੱਗਦਾ ਜਿਵੇਂ ਕਿਸੇ ਦੀ ਬਾਜ ਆਉਂਦੀ ਹੁੰਦੀ ਆ? ਬਾਜ ਵੀ ਬੁੜੀ ਦੀ ਆਉਂਦੀ ਆ ਜੈ ਵੱਡੀ। ਊਂ ਤਾਂ ਨਹੀਂ ਕਿਤੇ ਉੱਤੇ ਕਿਸੇ ਤੀਵੀਂ ਨੂੰ ਲਈ ਬੈਠਾ ਦੇਖ ਕੇ ਆਵਾਂ।
ਹੋ ਕੁੰਡਾ ਖੋਲ ਬਸੰਤਰੀਏ ਨੀ ਮੂੰਹੋਂ ਬੋਲ ਬਸੰਤਰੀ।
ਕਿਹਨੂੰ ਕੁੰਡਾ ਖੋਲਣ ਦੀਆਂ ਗੱਲਾਂ ਕਰੀ ਜਾਂਦਾ ਉੱਤੇ ਕੌਣ ਸੀ ਭਲਾ?
ਓਏ ਆਹ ਫੜ ਚਾਬੀਆਂ ਊਂ ਹੀ ਨਾ ਮੱਥੇ ਤੇ ਔੜੀਆਂ ਪਾਇਆ ਕਰ ਤੂੰ। ਆਹ ਸਾਂਭ ਚਾਬੀਆਂ।
ਜੀ ਤੂੰ ਮੁੜਕੋ ਮੁੜਕੀ ਹੋ ਕੇ ਆਇਆ ਇਹ ਜਿਹਾ ਕਿਹੜਾ ਅਸਲਾ ਸੀ ਜਿਹੜਾ ਤੂੰ ਉੱਤੇ ਦੇਖ ਕੇ ਆਇਆ ਜਾਂ
ਉਹ ਗਰਮੀ ਦੇਖ ਲੈ ਕਿੰਨੀ ਐ ਕਿਵੇਂ ਪੜਦਾ ਹੋ ਰਹੀ ਐ ਗੁੰਮਸ ਹੋ ਰਹੀ ਐ ਪੱਤਾ ਹਲਦਾ ਨਹੀਂ ਗਰਮੀ ਹੋਊਗੀ ਦੱਸ ਮੁੜਕਾ ਤਾਂ ਆਊਗੀ ਹੁਣ। ਨਹੀਂ ਅਸਲਾ ਬੈੱਡਾਂ 'ਚ ਦੱਬਿਆ ਪਿਆ ਦੀ ਮਸਾਂ ਭਾਲਿਆ ਹੈਗਾ। ਹੁਣ ਕੀਮਤੀ ਸਮਾਨ ਹੁੰਦਾ ਲੁਕੋ ਕੇ ਰੱਖਣਾ ਪੈਂਦਾ ਹੈ। ਜੇ ਆਂਢੀ ਗੁਆਂਢੀ ਨੂੰ ਪਤਾ ਲੱਗ ਗਿਆ ਮੇਰੇ ਸਾਲਾ ਕੋਈ ਚੁਗਲੀ ਕਰ ਦੂਗਾ।
ਮੇਰੀ ਗੱਲ ਸੁਣ ਲਾ।
ਹਾਂ।
ਸੌਂ ਖਾਈ ਮੇਰੀ ਵੀ ਉੱਤੇ ਕੋਈ ਤੀਵੀਂ ਨਹੀਂ ਸੀ।
ਨਹੀਂ ਤੇਰੇ ਤਾਂ ਕੰਨ ਬੋਲੀ ਤੇਰੇ ਕੰਨ ਬੋਲੀ ਜਾਂਦੇ ਨੇ ਕੋਈ ਨਹੀਂ ਹੈਗੀ ਤੀ।
ਤੂੰ ਸੌਂ ਖਾ ਮੇਰੀ
ਤੈਨੂੰ ਕਿਹਨੇ ਕਹਤਾ ਚਵਾਰੇ 'ਚ ਬੋਲਦਾ ਕੋਈ?
ਜਿੱਤ ਬਾਰੇ ਚੋਂ ਬਾਜਾਂ ਆਉਂਦੀਆਂ ਸੀ।
ਨਹੀਂ ਮੈਂ ਇਕੱਲੀ ਲੱਗਦੇ ਪਕਾਈ ਕਰਨਾ ਹੀ ਲੱਗਦੇ ਕਰਨ ਮੈਂ ਕਿਹਾ ਗਰਮੀ ਕਿੰਨੀ ਹੋ ਰਹੀ ਹਾਏ ਹਾਏ ਰੱਬਾ ਜੇ ਤਾਂ ਮੀਂਹ ਬਰਸਾ ਦੇ ਜਾ
ਫੇਰ ਤੈਨੂੰ ਸੌਂ ਖਾਣ ਚ ਕੀ ਤਰਾਜ ਆ? ਸੌਂ ਖਾ ਮੇਰੀ।
ਉਹ ਲੈ ਤੇਰੇ ਸਿਰ ਦੀ ਸੌ ਬਸ।
ਵੀ ਉੱਤੇ ਕੋਈ ਤੀਵੀਂ ਨਹੀਂ ਸੀ।
ਓਏ ਨਹੀਂ ਹੈਗੀ ਤੀ। ਨਹੀਂ ਮੈਂ ਤਾਂ ਇੱਕ ਨੇ ਪਛਤਾਰ ਕਿਆ ਇਹੋ ਜਿਹੇ ਫਿਰ ਲਿੱਤੇ ਮੇਰੇ ਹਾਲੇ 84 ਦੇ ਚੱਕਰਾਂ ਦੇ ਵਿੱਚੋਂ ਕੱਢ ਕੇ ਬੰਦਾ 84 ਦੀ ਹੋਰ ਚੱਕਰਾਂ 'ਚ ਪਾਤਾ।
ਇਸ ਸਾਲੇ ਦੀ ਮਰੀ ਦੇ ਮਗਜ ਦਾ ਗਾਹਾਂ ਲੰਘ ਜਾ, ਲੰਘ ਜਾ, ਮੈਨੂੰ ਕਿਸੇ ਕਿੱਤੇ ਵਗ ਜਾਣ ਦੇ। ਇਹੋ ਜਿਹੇ ਕੰਮ ਜਾਨਾ ਮੂਰੇ ਫਾਨੇ ਵਾਂਗੂ ਅੜ ਕੇ ਖੜ ਜੂਗੀ, ਕੋਈ ਕੰਮ ਨਹੀਂ ਪੂਰ ਜਾਣ ਦਿੰਦੀ ਹੈਗੀ ਤੂੰ। ਸਿਆਣੇ ਸਹੀ ਕਹਿੰਦੇ ਨੇ, ਮਸ਼ੀਨਰੀ ਵਿੱਚ ਔਰਤ ਹੋਵੇ ਵੀ ਦਸਵੇਂ ਕੁ ਦਿਨ ਜੇ ਹੱਥ ਥੌਲਾ ਹੋ ਜੇ ਨਾ, ਇਹਨਾਂ ਦੀ ਸਰਵਿਸ ਹੋ ਜੇ, ਮਗਰੈਲ ਬਦਲਿਆ ਜਾਵੇ, ਇਹ ਰੇੜੀਆਂ ਹੋ ਜਾਂਦੀਆਂ ਨੇਗੀਆਂ।
ਨਾ ਹੁਣ ਜੀ ਤੇ ਲੇਟ ਨਹੀਂ ਹੁੰਦਾ।
ਉਹ ਮੇਰੀ ਸੁਣ ਗੱਲ, ਐਵੇਂ ਨਾ ਮੱਥੇ ਤੇ ਉੜੀਏ ਪਾਇਆ ਕਰ। ਨਹੀਂ ਤੇਰੇ ਬਿਨਾ ਮੇਰੇ ਕੋਲ ਹੈ ਕੌਣ ਹੈ ਭਲਾ ਦੱਸ? ਤੂੰ ਤਾਂ ਮੇਰੇ ਦਿਲ ਦੀ ਰਾਣੀ ਐ ਕੋੜ ਨੇ।
ਮੇਰੀ ਗੱਲ ਸੁਣ ਜੀ ਮੈਨੂੰ ਤਾਂ ਐਂ ਲੱਗਦਾ ਵੀ ਤੂੰ ਕੋਈ ਮੇਰੀ ਸੌਕਣ ਭਾਲ ਲਈ।
ਹਾਂ। ਨਹੀਂ ਮੈਂ ਤੈਨੂੰ ਜਾਣ ਕੇ ਹਰਖਾਉਣਾ ਆਉਣਾ, ਜੇ ਤੂੰ ਤਾਂ ਨੱਕ ਤੇ ਤਿਉੜੀ ਜਿਹੀ ਪਾਣੀ ਨਾ ਟੇਢਾ ਜਿਹਾ ਕਰਦੀ, ਤੇਰਾ ਨਖਰਾ ਸੌਣ ਲੱਗੇ, ਤੂੰ ਗੁੱਸੇ 'ਚ ਲਾਲ ਹੋਣੇ ਟਮਾਟਰ ਵਰਗੀ, ਮੈਨੂੰ ਬਾਲੀ ਘੈਂਟ ਲੱਗਦੀ ਐ ਤੈਨੂੰ ਮਚਾ ਕੇ ਖੁਸ਼ ਹੁੰਨਾ ਮੈਂ, ਹੋਰ ਕੁਛ ਨਹੀਂ।
ਹੂੰ। ਚੱਲ ਚੰਗਾ।
ਚੱਲ ਚੰਗਾ ਐਂ ਕਰ, ਜਾ ਕੇ ਏਸੀ 'ਚ ਪੈ ਜਾ ਚੰਗਾ ਕਹਿ ਲੱਗੂਗਾ ਕੱਖ ਕੰਡਾ ਪਾ ਦੂਗਾ।
ਚੱਲ ਬਾਹਰ ਖੁੱਲਾ ਛੱਡਦਾ।
ਹਾਂ ਮੈਂ ਚੰਮ ਦੂੰਗਾ ਬਾਹਰ ਤੱਕ, ਕੋਈ ਨਾ ਜਾ ਵਗ ਜਾ।
ਚੱਲ ਚੰਗਾ ਹੂੰ।
ਵਗ ਜਾ ਚੰਗਾ ਵਗ ਜਾ।